ਇਸ ਜਗ੍ਹਾ ਤੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉੱਚੇ ਟਿੱਬੇ ਤੇ ਖੜ੍ਹ ਕੇ ਲੱਲਾ ਬੇਗ ਦੀ ਪਹਿਚਾਣ ਕੀਤੀ ਅਤੇ ਉਸ ਦੇ ਨਾਲ ਜੰਗ ਲੜੀ। ਇੱਕੋ ਵਾਰ ਦੇ ਨਾਲ ਉਸ ਦੇ ਦੋ ਟੋਟੇ ਕਰ ਦਿੱਤੇ। ਅੱਜ ਆਪਾਂ ਦਰਸ਼ਨ ਕਰਨ ਪਹੁੰਚੇ ਹਾਂ Gurudwara Tibba ਸਾਹਿਬ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਇੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ। ਆਓ ਤੁਹਾਨੂੰ ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ ਤੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਕਾਬਲ ਦੀਆਂ ਸੰਗਤਾਂ ਸੇਠ ਕਰੋੜੀਮੱਲ ਸਮੇਤ ਆਪਣੀ ਕਿਰਤ ਕਮਾਈ ਨੂੰ ਸਫਲ ਕਰਨ ਵਾਸਤੇ ਦਸਵੰਧ ਦੀ ਮਾਇਆ ਵਿੱਚੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਭੇਟਾ ਕਰਨ ਵਾਸਤੇ ਵਧੀਆ ਕਿਸਮ ਦੇ ਦੋ ਘੋੜੇ ਖਰੀਦ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ। ਜਦੋਂ ਲਾਹੌਰ ਪਹੁੰਚੇ ਤਾਂ ਮੁਗਲ ਹਕੂਮਤ ਦਾ ਮਨ ਘੋੜੇ ਵੇਖ ਕੇ ਬੇਈਮਾਨ ਹੋ ਗਿਆ। ਸੰਗਤਾਂ ਨੇ ਬਹੁਤ ਕਿਹਾ ਕਿ ਇਹ ਘੋੜੇ ਗੁਰੂ ਜੀ ਦੀ ਭੇਟਾ ਲਈ ਲਿਜਾਏ ਜਾ ਰਹੇ ਹਨ, ਪਰ ਮੁਗਲਾਂ ਨੇ ਘੋੜੇ ਖੋਹ ਕੇ ਲਾਹੌਰ ਦੇ ਸੂਬੇਦਾਰ ਅਨਾਇਤ ਉਲ ਖਾਨ ਦੇ ਦਰਬਾਰ ਵਿੱਚ ਪਹੁੰਚਾ ਦਿੱਤੇ। ਇਸ ਘਟਨਾ ਉਪਰੰਤ ਸੰਗਤ ਉਦਾਸ ਹੋ ਕੇ ਗੁਰੂ ਜੀ ਦੇ ਪਾਸ ਸੁਧਾਰ ਪਹੁੰਚੀ। ਸੰਗਤ ਦੇ ਨਾਲ ਆਏ ਉਸ ਇਲਾਕੇ ਦੇ ਮਸੰਦ ਸਿੱਖ ਭਾਈ ਬਖਤਮੱਲ ਤੇ ਭਾਈ ਦਿਆਲ ਚੰਦ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਜੀ, ਅਸੀਂ ਆਪ ਜੀ ਦੀ ਭੇਟਾ ਦੋ ਕੀਮਤੀ ਘੋੜੇ ਲੈ ਕੇ ਆ ਰਹੇ ਸੀ, ਜੋ ਰਸਤੇ ਵਿੱਚ ਮੁਗਲ ਫੌਜਾਂ ਨੇ ਖੋਹ ਲਏ ਸਨ। ਸੰਗਤਾਂ ਦੀ ਭਾਵਨਾ ਇਹ ਹੈ ਕਿ ਆਪ ਜੀ ਉਹਨਾਂ ਤੇ ਸਵਾਰੀ ਕਰੋ। ਤਾਂ ਗੁਰੂ ਜੀ ਨੇ ਕਿਹਾ ਕਿ ਸੰਗਤ ਦੀ ਭੇਟਾ ਤਾਂ ਉਦੋਂ ਹੀ ਪ੍ਰਵਾਨ ਹੋ ਗਈ ਸੀ ਜਦੋਂ ਤੁਸੀਂ ਘਰੋਂ ਤੁਰੇ ਸੀ, ਪਰ ਜੇ ਇਹ ਭਾਵਨਾ ਹੈ ਤਾਂ ਇਹ ਵੀ ਜ਼ਰੂਰ ਪੂਰੀ ਹੋਵੇਗੀ, ਘੋੜੇ ਗੁਰੂ ਘਰ ਪਹੁੰਚ ਜਾਣਗੇ। ਇਉਂ ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਥਾਪੜਾ ਦੇ ਕੇ ਪਹਿਲਾ ਘੋੜਾ ਘਾਹੀ ਬਣ ਕੇ ਅਤੇ ਦੂਜਾ ਘੋੜਾ ਜੋਤਸ਼ੀ ਬਣ ਕੇ ਵਾਪਸ ਕਰਵਾਏ। ਇਹਨਾਂ ਕੀਮਤੀ ਘੋੜਿਆਂ ਦੇ ਨਾਂ ਗੁਲਬਾਗ ਤੇ ਦਿਲਬਾਗ ਸੀ। ਇਸ ਸਮੇਂ ਗੁਰੂ ਜੀ ਪਿੰਡ ਭਾਈ ਰੂਪੇ ਬਿਰਾਜਮਾਨ ਸਨ। ਭਾਈ ਬਿਧੀ ਚੰਦ ਨੇ ਇਸ ਬਹਾਦਰੀ ਭਰੇ ਕਾਰਨਾਮੇ ਤੋਂ ਬਾਅਦ ਸ਼ਾਹਜਹਾਨ ਦੇ ਸੱਤੀ ਕੱਪੜੀ ਅੱਗ ਲੱਗ ਗਈ। ਉਸ ਨੇ ਕਾਬਲ ਦੇ ਸੂਬੇ ਲੱਲਾ ਬੇਗ ਨੂੰ ਬਹਾਦਰ ਜਰਨੈਲ ਅਤੇ 35,000 ਫੌਜ ਦੇ ਕੇ ਜੰਗ ਲਈ ਭੇਜਿਆ। ਇੱਧਰ ਗੁਰੂ ਜੀ ਨੇ, ਜੋ ਜਾਣੀ ਜਾਣ ਸਨ, ਜੰਗ ਲਈ ਇਸ ਸਥਾਨ ਨੂੰ ਚੁਣਿਆ। ਭਾਵੇਂ ਕਿ ਰਾਏ ਜੋਧ ਨੇ ਬੇਨਤੀ ਕੀਤੀ ਕਿ ਮਹਾਰਾਜ, ਮੇਰੇ ਕਿਲ੍ਹੇ ਅੰਦਰ ਜੰਗ ਲੜੋ, ਪਰ ਗੁਰੂ ਜੀ ਨੇ ਕਿਹਾ, ਰਾਏ ਜੋਧ, ਸੂਰਮੇ ਕਿਲ੍ਹਿਆਂ ਵਿੱਚ ਨਹੀਂ, ਖੁੱਲ੍ਹੇ ਮੈਦਾਨਾਂ ਵਿੱਚ ਵੈਰੀਆਂ ਨੂੰ ਹੱਥ ਦਿਖਾਉਂਦੇ ਹਨ। ਗੁਰੂ ਜੀ ਭਾਈ ਰੂਪੇ ਤੋਂ ਲੈ ਕੇ ਮਹਿਰਾਜ ਪਿੰਡ ਦੇ ਬਾਹਰ-ਬਾਹਰ ਇਸ ਸਥਾਨ ਤੇ ਬੜੀ ਵਿਉਂਤਬੰਦੀ ਨਾਲ ਮੋਰਚਾਬੰਦੀ ਕੀਤੀ। ਉਧਰ ਲੱਲਾ ਬੇਗ ਦੀ ਅਗਵਾਈ ਹੇਠ ਫੌਜ ਨੇ ਪਹੁੰਚ ਕੇ ਮੋਰਚਾਬੰਦੀ ਕਰਕੇ ਆਪਣਾ ਸੂਹੀਆ ਹਸਨ ਖਾਂ ਭੇਜਿਆ। ਹਸਨ ਖਾਂ ਨੇ ਵਾਪਸ ਆ ਕੇ ਗੁਰੂ ਜੀ ਦੀ ਵਡਿਆਈ ਕੀਤੀ, ਜਿਸ ਤੇ ਕਾਬਲੀ ਬੇਗ ਨੇ ਇਸ ਦੇ ਕੋਰੜੇ ਮਰਵਾਏ। ਉਹ ਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ, ਤੈਨੂੰ ਕਾਬਲ ਦੀ ਸੂਬੇਦਾਰੀ ਮਿਲੇਗੀ। ਇੱਧਰ ਸਿੱਖ ਯੋਧੇ ਕੇਵਲ 3000 ਸਨ। 500 ਯੋਧੇ ਰਾਏ ਜੋਧ ਦੇ, 500 ਯੋਧੇ ਉਸ ਦੇ ਭਰਾ ਦੇ, ਕੁੱਲ 4000 ਯੋਧੇ ਸਨ, ਜੋ ਜਾਨ ਤਲੀ ਤੇ ਧਰ ਕੇ ਲੜਨ ਵਾਲੇ ਸਨ। ਗੁਰੂ ਜੀ ਦੀਆਂ ਫੌਜਾਂ ਨੇ ਬਹਾਦਰੀ ਨਾਲ ਜੰਗ ਕੀਤਾ ਅਤੇ 35,000 ਮੁਗਲ ਫੌਜਾਂ ਨੂੰ ਬੁਰੀ ਤਰ੍ਹਾਂ ਹਰਾਇਆ। ਜਥਾ ਰਣ ਸੂਰੇ ਚਿੱਤ ਉਲਾਸ। ਭਾਈ ਬਿਧੀ ਚੰਦ ਹੱਥੋਂ ਸ਼ਮਸ ਬੇਗ ਮਾਰਿਆ ਗਿਆ। ਭਾਈ ਜੇਠਾ ਜੀ ਹੱਥੋਂ ਕਾਸਮ ਬੇਗ ਮਾਰਿਆ ਗਿਆ।
ਅਤੇ ਰਾਏ ਜੋਧ ਹੱਥੋਂ ਕਮਰ ਬੇਗ ਮਾਰਿਆ ਗਿਆ। ਲੱਲਾ ਬੇਗ ਦੇ ਵਾਰ ਨਾਲ ਗੁਰੂ ਜੀ ਦਾ ਘੋੜਾ ਗੁਲਬਾਗ ਸ਼ਹੀਦ ਹੋ ਗਿਆ। ਹੁਣ ਗੁਰੂ ਜੀ ਪੈਦਲ ਹੀ ਮੈਦਾਨੇ ਜੰਗ ਵਿੱਚ ਆਏ। ਜਦ ਲੱਲਾ ਬੇਗ ਮੈਦਾਨ ਵਿੱਚ ਆਇਆ ਤਾਂ ਗੁਰੂ ਜੀ ਨੇ ਹਸਨ ਖਾਂ ਨੂੰ ਪੁੱਛਿਆ ਕਿ ਲੱਲਾ ਬੇਗ ਕਿਹੜਾ ਹੈ? ਹਸਨ ਖਾਂ ਨੇ ਇਸ ਸਥਾਨ ਉੱਚੇ ਟਿੱਬੇ ਤੇ ਖੜ੍ਹ ਕੇ ਦੂਰਬੀਨ ਨਾਲ ਵੇਖ ਕੇ ਦੱਸਿਆ ਕਿ ਮਹਾਰਾਜ, ਉਹ ਲੱਲਾ ਬੇਗ ਹੈ ਜਿਹੜਾ ਉੱਚਾ ਹੱਥ ਕਰਕੇ ਤੁਹਾਨੂੰ ਵੇਖ ਰਿਹਾ ਹੈ। ਲੱਲਾ ਬੇਗ ਤੇ ਗੁਰੂ ਜੀ ਨੇ ਅਜਿਹਾ ਵਾਰ ਕੀਤਾ ਕਿ ਉਹ ਦੋ ਫਾੜ ਹੋ ਗਿਆ ਕਿ ਕਾਬਲੀ ਬੇਗ ਵੀ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਇੰਜ ਸਾਰੇ ਖਾਨ ਜਰਨੈਲ ਮਾਰੇ ਜਾਣ ਤੇ ਸਾਰੀ ਫੌਜ ਨੂੰ ਭਾਜੜ ਪੈ ਗਈ। ਜੰਗ ਵਿੱਚ ਭਾਰੀ ਗਿਣਤੀ ਵਿੱਚ ਸ਼ਾਹੀ ਫੌਜ ਮਾਰੀ ਗਈ, ਬਾਕੀ ਜਾਨਾਂ ਬਚਾ ਕੇ ਭੱਜ ਗਏ। ਹਸਨ ਖਾਂ, ਜਿਸ ਨੇ ਗੁਰੂ ਜੀ ਦੀ ਸ਼ਰਨ ਪੈ ਕੇ ਕਾਬਲ ਦਾ ਸੂਬਾ ਹੋਣ ਦਾ ਵਰ ਪ੍ਰਾਪਤ ਕਰ ਲਿਆ ਸੀ, ਜਾ ਕੇ ਕਾਬਲ ਦਾ ਸੂਬੇਦਾਰ ਬਣਿਆ। ਇੱਧਰ ਗੁਰੂ ਜੀ ਨੇ ਜੰਗ ਫਤਿਹ ਹੋਣ ਉਪਰੰਤ ਆਪਣੇ ਅਤੇ ਮੁਗਲਾਂ ਦੇ ਫੱਟੜ ਯੋਧਿਆਂ ਦੀ ਸੇਵਾ ਸੰਭਾਲ ਕੀਤੀ।
ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਸਾਡਾ ਪੇਜ ਲਾਈਕ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।